ਕਵੀ ਨੇ ਅਫ਼ੀਮ ਖਾਣ ਵਾਲਿਆਂ ਨੂੰ ਸਮਝਾਉਣਾ ਕੀਤਾ ਹੈ, ਹਟ ਜੋ, ਨਾ ਖਾਇਆ ਕਰੋ, ਅਫ਼ੀਮ ਕਿਹੜਾ ਕਿਤੋਂ ਪਿਓਰ ਮਿਲਦੀ ਹੈ। ਆਓ ਕਿਵੇਂ ਆਖਿਆ, ਸੁਣੀਏ। ਉਹ ਵੀ ਨਾਲੇ ਦਿੰਦੇ ਐ ਰਸੌਂਤ ਕਾੜ੍ਹ ਕੇ ਤੇ ਪੁਰਾਣਾ ਗੁੜ ਜੀ। ਹੋ ਉਹ ਵੀ ਨਾਲੇ ਦਿੰਦੇ ਐ ਰਸੌਂਤ ਕਾੜ੍ਹ ਕੇ ਤੇ ਪੁਰਾਣਾ ਗੁੜ ਜੀ। ਅਸਲੀ ਅਫ਼ੀਮ ਦਾ ਨਿਸ਼ਾਨ ਲੱਭੇ ਨਾ, ਡਾਢੀ ਵੱਜੀ ਥੁੜ ਜੀ। ਅਸਲੀ ਅਫ਼ੀਮ ਦਾ ਨਿਸ਼ਾਨ ਲੱਭੇ ਨਾ, ਡਾਢੀ ਵੱਜੀ ਥੁੜ ਜੀ। ਹੋ ਏਦੂੰ ਚੰਗਾ ਅੱਧਾ ਕਿੱਲੋ ਦੁੱਧ ਛਕ ਲੈ ਹੋ ਚੰਗੀ ਤਰ੍ਹਾਂ ਕਾੜ੍ਹ ਕੇ। ਮਾਨਸ ਜਨਮ ਹੀਰਾ ਅਨਮੋਲ ਹੈ, ਰੱਖ ਲੈ ਸੰਵਾਰ ਕੇ। ਮਾਨਸ ਜਨਮ ਹੀਰਾ ਅਨਮੋਲ ਹੈ, ਰੱਖ ਲੈ ਸੰਵਾਰ ਕੇ।